ਹਾਂਜੀ ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਚਾਰ ਅਦਭੁਤ ਕਾਢਾਂ, ਜਿਸ ਤਰ੍ਹਾਂ ਬਿਜਲੀ ਦੀ ਕਾਢ ਕਿਵੇਂ ਹੋਈ, ਬੱਲਬ ਦੀ, ਅਤੇ ਦੂਸਰੀ ਹੈਗੀ ਹੈ ਜੀ ਆਪਾਂ ਨੇ ਟੀਕੇ, ਚੇਤਕ ਦਾ ਟੀਕਾ, ਤੁਸੀਂ ਪੜ੍ਹਿਓ ਜ਼ਰੂਰ। ਤੀਜੀ ਹੈਗੇ ਰੋਗ ਦਾ ਕੀਟਾਣੂਆਂ ਥਿਊਰੀ, ਇਹ ਉੱਨੀਵੀਂ ਸਦੀ ਵਿੱਚ ਹੋਈ ਤੀ, ਲੂਈਸ ਪਾਸਚਰ ਨੇ। ਐਂਟੀਬਾਇਓਟਿਕਸ, ਠੀਕ ਹੈ ਜੀ, ਇਹ ਵੀ ਜ਼ਰੂਰ ਬੈਕਟੀਰੀਆ ਦੀ ਲੱਗਦਾ ਤਾ ਜੋ ਇਲਾਜ ਕਰਕੇ ਦੇ। ਡੀ ਐਨ ਏ ਦੀ ਇੱਕ ਡਬਲ ਹੈਲਿਕ ਨੂੰ ਉੱਨੀ ਸੌ ਤਰਵੰਜਾ ਵਿੱਚ ਹੋਈ ਸੀ, ਇਹ ਵੀ ਜ਼ਰੂਰ ਪੜ੍ਹਿਓ। ਗੰਭੀਰਤਾ, ਸਰ ਆਈਜ਼ਕ ਨਿਊਟਨ ਨੇ ਸਤਾਰ੍ਹਵੀਂ ਸਦੀ ਵਿੱਚ ਵਿਸ਼ਵ ਵਿਆਪੀ ਗੁਰੂ ਗੁਰੂਤਾਕਰਨ ਨਿਯਮ ਤਿਆਰ ਕੀਤੇ, ਇਹ ਵੀ ਜ਼ਰੂਰ ਪੜ੍ਹਨੇ ਵਾਲੇ ਆ, ਨੌਲੇਜ ਵਾਲੀਆਂ ਗੱਲਾਂ ਨੇ। ਵਿਕਾਸ ਦੀ ਥਿਊਰੀ ਕਿਵੇਂ ਆ, ਅਠਾਰਾਂ ਸੌ ਉਣਾਹਠ ਦੇ ਈਸਵੀ ਵਿੱਚ ਪੇਸ਼ ਕੀਤੇ ਗਏ, ਇਹ ਵੀ ਜ਼ਰੂਰ ਪੜ੍ਹਿਓ। ਵਿਗਿਆਨਿਕ ਖੇਤਰ ਕ੍ਰਾਂਤੀ, big bang theory, big bang ਦੀ ਧਾਰਨਾ ਇਹ ਪ੍ਰਸਤਾਵਿਤ ਕਰਦੀ ਹੈ ਕਿ ਬ੍ਰਹਿਮੰਡ ਇੱਕ ਬਹੁਤ ਗਰਮ ਅਤੇ ਸੰਘਣੀ ਅਵਸਥਾ 'ਤੇ ਉਤਪੰਨ ਹੋਇਆ ਹੈ। ਮੌਸਮ ਵਿੱਚ ਮੋਸ਼ਨ ਵਿੱਚ ਧਰਤੀ, ਇਹ ਵੀ ਜੋ ਸੋਲ੍ਹਵੀਂ ਸਦੀ ਦੀ ਗੱਲ ਹੈ ਜੀ। ਅਤੇ C R I S P R ਇੱਕੀਵੀਂ ਸਦੀ ਵਿੱਚ, ਇਹ ਜ਼ਰੂਰ ਪੜ੍ਹਿਓ। ਵਿਗਿਆਨ ਦੇ ਖੇਤਰ ਵਿੱਚ ਵੱਖ ਵੱਖ ਪ੍ਰਾਪਤੀਆਂ ਨੇ। ਧੰਨਵਾਦ ਜੀ, ਸ਼ੁਕਰੀਆ ਵੀਡੀਓ ਦੇਖਣ ਲਈ, ਸ਼ੁਕਰਾਨੇ। ਸ਼ੇਅਰ ਅਤੇ ਫੋਲੋ ਜ਼ਰੂਰ ਕਰਿਓ, ਸ਼ੁਕਰੀਆ।